ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਯਾਰ? ਕਬੂਤਰ ਕਬੂਤਰ ਸੈੱਟ ਹੈ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਆ? ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ। ਉਹ ਭੈਣ ਡਰੋਪਰ ਦੀ ਭੈਣ ਕੱਢਤੀ ਓਏ ਲਿਓ ਨੇ। ਡਰੋਪਰ ਦਾ ਕੰਮ ਕਰਤਾ ਲਿਓ ਨੇ। ਕੋਈ ਨਹੀਂ, ਚੱਲ ਛੱਡ। ਤੇ ਉੱਠ ਤਾਂ ਬਹੁਤ ਟਾਈਮ ਦਾ ਵੀ, ਉੱਠ ਤਾਂ 5 ਵਜੇ ਦਾ ਮੈਂ ਹਨਾ। ਤੇ ਪਰ ਚੱਕਰ ਕੀ ਹੋ ਗਿਆ? ਕੀ ਨਾਂ ਲੈਂਦੇ ਹੁੰਦੇ ਆਪਣਾ? ਬਸ ਨਾਰਮਲ ਰੇਸ ਤੇ ਚੱਲਣ ਦੇ, ਬਸ ਨਾਰਮਲ ਰੇਸ ਤੇ ਚੱਲਣ ਦੇ।
ਗੁੱਡ ਮਾਰਨਿੰਗ, ਆ ਚੱਲੀਏ।
ਚੋਕ ਲਾ ਦੇ, ਚੋਕ ਤੇ ਚੋਕ ਤੇ ਕਰੀ ਜਾਣਾ ਮੈਂ ਤਾਂ। ਤੇ ਇੱਕ ਮਿੰਟ ਹੀ ਟਪਾਤਾ ਭੈਣ ਚੋਦ ਨੇ, ਕੋਈ ਗੱਲ ਜੀ ਕੀਤੀ ਹੈ।
ਕੀ ਕੀਤਾ ਨੇ?
ਕੋਈ ਨਹੀਂ, ਕਰਨਾ ਤਾਂ ਕੀ ਹੈ। ਡੱਬੀ ਭਾਲਦੇ ਫਿਰਦੇ ਆ ਵੀ ਤੜਕੇ 5 ਵਜੇ ਉੱਠੇ ਆ, ਸੀਖਾਂ ਵਾਲੀ ਡੱਬੀ ਅੱਗ ਮਚਾਉਣ ਨੂੰ। ਘਰੇਗਾ ਉੱਥੇ ਜਿੰਦੇ ਲੱਗੇ ਪਏ, ਦੁਕਾਨਾਂ ਵੀ ਨਹੀਂ ਖੁੱਲੀਆਂ, ਇੱਕ ਮਿੰਟ ਰੋਕ ਦੇ ਉਹਨੂੰ।
ਡੱਬਿਆਂ ਤੇ ਡੱਬੀ।
ਹੋਰ ਕੀ ਆ ਯਾਰ, ਡੱਬੇ ਤੇ ਡੱਬੀ ਦੀ ਲੋੜ ਪਈ ਜਾਂਦੀ ਹੁਣ ਸਾਨੂੰ ਹਨਾ। ਡੱਬਾ ਉਹ ਬੈਠਾ, ਡੱਬੀ ਹੈ ਨਹੀਂ। ਹੁਣ ਸਪੈਸ਼ਲ ਦੁਕਾਨ ਤੇ ਚੱਲਦੇ ਆ ਤੇ ਲਾਈਟਰ ਲੂਟਰ ਲਿਆਉਣਾ ਫੜ ਕੇ ਹਨਾ। ਸਾਡੇ ਬੰਦੇ ਡੱਬੀ ਤੇ ਤਾਂ ਇੰਨੇ ਵੈਰੀ ਆ ਨਾ ਸੀਖਾਂ ਵਾਲੀ ਤੇ, ਇਹ ਭੈਣ ਹੀ ਕੱਢ ਦਿੰਦੇ ਡੱਬੀ ਤਾਂ ਪੀ ਪੀ ਬੀੜੀਆਂ। ਚੱਲੇ ਆ ਘਰ ਨੂੰ ਜੀ, ਲੈਣ ਇੱਕ ਲਾਈਟਰ ਗਏ ਸੀਗੇ ਤੇ ਨਾਲ ਖਾਣ ਪੀਣ ਦੀਆਂ ਚੀਜ਼ਾਂ ਦੇ ਵੀ ਲੈਂਟਰ ਪਾ ਜਾਂਦਾ। ਆਈਂ ਹੈ ਕੰਮ ਪਰ ਆਪਣਾ। ਠੰਡ ਬਹੁਤ ਹੈ ਬਾਬੂ, ਐਂ ਲੱਗਦਾ ਤੜਕੇ ਤੜਕੇ ਕਿਹੜੇ ਬਾਜੀ ਵਾਲੇ ਦਿਨ ਹੈ ਇਹ ਹੈਗੇ ਰਜਾਈਆਂ ਨੱਪ ਕੇ ਪੈਣ ਵਾਲੇ। ਨਹੀਂ ਨਹੀਂ, ਇਧਰ ਇਧਰ ਘਰੇ ਹੀ ਵਾੜਤਾ ਸੀਗਾ। ਦੇਖੀ ਮੇਰੇ ਯਾਰ ਕੇ, ਇਹ ਤਾਂ
ਸਤਿ ਸ੍ਰੀ ਅਕਾਲ ਜੀ।
ਇਹ ਮੁੰਡੇ ਤੋਂ ਸਾਰੇ ਪੇਪਰ ਕਰਦਾ ਹੁੰਦਾ ਸੀਗਾ ਮੈਂ। ਹਾਂ, ਇਹਦਾ ਨਾਂ ਹੀ ਮਨਪ੍ਰੀਤ ਸੀ, ਮੇਰਾ ਨਾਂ ਹੀ ਮਨਪ੍ਰੀਤ ਸੀ। ਸਿੱਧਾ ਹੀ ਇਹਦਾ ਰੋਲ ਨੰਬਰ ਮੇਰੇ ਅੱਗੇ ਆਉਂਦਾ ਸੀਗਾ। ਇਹਨੂੰ ਸਾਰਾ ਪੇਪਰ ਆਉਂਦਾ ਸੀ, ਸਾਰਾ A to Z bro। First position ਹੁੰਦੀ ਸੀ ਇਹਦੀ, ਤੇ ਰਹਿੰਦਾ ਸੀ ਸਾਡੇ ਨਾਲ ਇਹ ਫਿਰ ਵੀ। ਹਾਂ, ਪੱਕੀ ਟੋਲੀ ਹੁੰਦੀ ਸਾਡੀ। ਤਾਂ ਕਰਕੇ ਕੁਝ ਨਹੀਂ ਕਹਿੰਦਾ, ਉਹੀ ਇਹ ਸ਼ੋਅ ਪੀਸ ਹੀ ਹੈ, ਆਪਣੇ ਨਾਲ ਦਾ ਹੀ ਹੈ, ਹੈ ਨਹੀਂ ਕੰਮ ਦਾ ਦੂਜੇ। ਚੱਲ।
ਇਹਦਾ ਸਿਆਣ ਲੈ।
ਚੱਲ ਡਾਲਰ ਹੈਂ।
ਇਹਦਾ ਸਿਆਣ ਲੈ।
ਚੱਲ ਚੱਲ ਡਾਲਰ, ਅਰੇ ਲੈ ਆਈ ਚੱਕ ਕੇ। ਨਾ ਨਾ ਨਾ, ਆ ਗਿਆ ਲਿਓ। ਨਾ ਯਾਰ, ਚੌੜ ਨਾ ਕਰ ਯਾਰ, ਫਿਰ ਐਂ ਨਾ ਕਰ ਕਰ। ਮਹਾਂ ਨਹਾਤਾ ਬਈ ਯਾਰ, ਇੱਕ ਤਾਂ ਮੋਹ ਤੈਨੂੰ ਬਾਹਲਾ ਦਾ, ਮੋਹ ਸਾਨੂੰ ਹੀ ਬਾਹਲਾ ਦਾ, ਪਰ ਨਹਾ ਕੇ ਥੋੜਾ ਜਿਹਾ ਹੋ ਕੇ ਰੱਖਿਆ ਕਰ, ਸਾਡੇ ਤੋਂ 2 ਗਜ ਕੀ ਦੂਰੀ ਹੈ ਜ਼ਰੂਰੀ। ਫੇਰ ਕਾਰਵਾਈ ਪਾਤੀ ਓਏ।
ਇਹਨੂੰ ਨਾਲ ਹੀ ਦੁਕਾਨ ਤੇ।
ਤੀਜੀ ਵਾਰੀ। ਹਰਖ ਲਾਤਾ ਇਹਨੇ ਬਈ।
ਹਰਖ ਲਾਤਾ ਇਹਨੇ।
ਆਈ ਕੀ ਆ ਦੱਸਦਾ ਹੀ ਤੁਹਾਨੂੰ ਆ ਕੀ ਕਰਤਾ ਹੈ।
ਹੁਣ ਇਹਦੇ ਕਰਦਾ ਮੂੰਹ।
ਲੈ ਹੁਣ ਨਾਲ ਜੇ ਲੱਗਦਾ ਇਹ। ਇਹ ਕੀ ਕੰਮ ਕੀਤਾ ਬਈ? ਆ ਗੱਲਾਂ ਚੰਗੀਆਂ ਨਹੀਂ।
ਚਪਲੀ ਚਪਲੀ ਡਾਂਸ ਕਰਾਉਂ ਤੇਰਾ ਦਾ।
ਚੱਲ ਛੱਡ ਹੀ।
ਝਾੜ ਯਾਰ ਇਹਨੂੰ, ਦੇਖ ਲੈ ਇਹਦੇ ਲੱਛਣ। ਉਹ ਬਹਿ ਗਿਆ ਹੁਣ ਆਪ ਮੌਜਾਂ ਨਾਲ।
ਕਹਿੰਦਾ ਝਾੜ ਕੇ ਮੇਰੇ ਉੱਤੇ ਦਿਓ ਕਹਿੰਦਾ। ਆ ਜਾ, ਚੱਲ ਬਹੁਤ ਹੋ ਗਿਆ।
ਦੋ ਪਾਣੀ ਵਾਲੇ ਕਬੂਤਰ ਉਡਾਤੇ ਬਈ, ਗੁਲਾਬੀ ਬਿੱਠ ਤੇ ਹਰੇ ਫੂੰਜਾ, ਠੀਕ ਆ, ਆ ਜਾਂਦੇ ਦੋਵੇਂ। ਇੱਕ ਨਵੀਂ ਕਬੂਤਰੀ ਉਡਾਤੀ ਘੰਡ ਕਾਂਤ ਵਾਲੀ, ਉਹ ਕਿਹੜੀ ਸਾਹਮਣੇ ਗੁਲਾਬੀ ਘੰਡ ਹਰੀ ਕਾਂਤ, ਹਰੇ ਫੂੰਜੇ ਵਾਲਾ ਆ ਜਾਂਦਾ, ਗੁਲਾਬੀ ਬਿੱਠ ਵਾਲਾ ਆ ਆਉਂਦਾ। ਓਕੇ, ਤਿੰਨ ਕਬੂਤਰ ਛੱਡਤੇ, ਤਿੰਨ ਜਾਲ ਚ ਪਾਤੇ, ਇੱਕ ਡੱਬਾ ਤੇ ਇੱਕ ਰੱਤਾ ਤੇ ਇੱਕ ਬਗਲ ਟੂਸੇ ਵਾਲਾ, ਤੇ ਦੋ ਕਬੂਤਰੀਆਂ ਜਾਲ ਚ ਪਾਤੀਆਂ, ਬਗਲ ਫੁੰਜ ਵਾਲੀ ਤੇ ਦੋਵੇਂ ਟੂਸਿਆਂ ਵਾਲੀ, ਠੀਕ ਹੈ। ਚਾਹ ਠਰ ਗਈ ਸੀਗੀ, ਉਹ ਫਿਰ ਆਪਣੇ ਕੋਲੇ ਇੱਥੇ ਹੁਣ ਗੈਸ ਚੁੱਲ੍ਹਾ ਹੈਗਾ, ਉੱਤੇ ਕਰ ਲਈ ਤੱਤੀ। ਤੇ ਬਸ ਹੁਣ ਚਾਹ ਚੂਹ ਪੀਨੇ, ਵੀਡੀਓ ਵਗੈਰਾ ਐਡਿਟ ਕਰਦੇ ਆ। ਜਿਹੜੇ ਦੋ ਨਵੇਂ ਕਬੂਤਰ ਹੈਗੇ, ਉਹ ਥੋੜੀ ਥੋੜੀ ਰਿਹਾਇਸ਼ ਰੱਖੀ ਪਈ ਸੀ, ਇੱਕ ਉਹ ਕੱਲ ਲੇਟ ਪਾਇਆ ਉਹਨਾਂ ਨੂੰ, ਤੇ ਅੱਜ ਤੋਂ ਉਹਨਾਂ ਦੇ ਬਦਾਮ ਵੀ ਚਾਲੂ ਕਰਾਂਗੇ। ਫਿਰ ਉਹਨੂੰ ਘੰਟਾ ਡੇਢ ਘੰਟਾ ਲੇਟ ਛੱਡਾਂਗੇ, 8, 8:30 ਵਜੇ ਨੂੰ ਛੱਡ ਦਾਂਗੇ, ਕੋਈ ਚੱਕਰ ਨਹੀਂ। ਤੇ ਚਲੋ ਕਰਾਂ ਮੈਂ ਚਾਹ ਚੂਹ ਪੀ ਲਾਂ।
ਹਾਂਜੀ।
ਉਹ ਰੱਖੀ ਪਿਆ ਯਾਰ।
ਕਿੰਨੇ ਕਿੰਨੇ ਕੁ?
ਮੈਂ ਕਿਹਾ ਵੇਚ ਕੇ ਉਡਾ ਦਿੰਦੇ ਆ।
ਵੇਖ ਲੈ।
ਬੰਦੀ ਬੁੰਦੀ ਕਰਾ ਦਿਆਂਗੇ।
ਵੇਖ ਲੈ।
ਹੈਂ? ਛੱਡ ਦਿਓ।
ਆਹ, ਆਹ, ਆਹ।
ਬੈਠਣੇ ਚ ਕਿਵੇਂ ਲੱਗ ਗਏ ਹੁਣ? ਸਿਆਣੇ ਜਿਹੇ ਕਿਵੇਂ ਹੋ ਗਏ? ਉੱਡਣ ਨੂੰ ਜੀ ਨਹੀਂ ਕਰਦਾ, ਪਹਿਲੇ ਤਾਂ ਬਾਹਲੀ ਦੜ ਚ ਨਿਕਲੇ ਸੀਗੇ, ਹੈਂ। ਪਹਿਲੇ ਕੁਛ ਨਹੀਂ ਹੁੰਦਾ, ਛੱਡ ਤੇ ਦੇਖੀ ਜਾਊਗੀ ਯਾਰ, ਆਪੇ ਫਿਰਦੇ ਫੁਰਦੇ ਰਹਿਣੇ। ਹਾਂਜੀ, ਬੈਠਕ ਵੀ ਖੋਲ ਕੇ ਤੇ ਲਾਈਟ ਕਰ ਦਈਏ ਬੰਦ ਬਾਹਰਲੀ। ਠਾ ਹੋ ਗਈ ਬੰਦ ਲਾਈਟ, ਪੜਾਕਾ ਬਾਈ ਕਿੱਡਾ ਪਿਆ ਲਾਈਟ ਬੰਦ ਕਰੀਦਾ। ਤੇ ਕਬੂਤਰ ਛੱਡ ਤੇ ਭਾਈ ਆਪਾਂ, ਠੀਕ ਹੈ। ਇੱਕ ਵਾਰੀ ਨਿਗਾਹ ਮਰਾ ਦੇ ਕਬੂਤਰਾਂ ਤੇ। ਆ ਜਾਂਦਾ ਹਰੇ ਫੂੰਜੇ ਦਾ, ਠੀਕ ਹੈ। ਆ ਜਾਂਦੀ ਤਿਤਲੀ, ਚੱਲ ਛੱਡੋ, ਚੌੜ ਕਰਦਾ। ਆ ਜਾਂਦਾ ਹਰੇ ਫੂੰਜੇ ਦਾ, ਆ ਜਾਂਦਾ ਗੁਲਾਬੀ ਬਗਲ ਦਾ, ਉਹ ਜਾਂਦਾ ਹਰੀ ਬਿੱਠ ਦਾ। ਤੇ ਉਹ ਆਉਂਦੀ ਕਬੂਤਰੀ ਤਾਂ ਘੰਡ ਕਾਂਤ ਵਾਲੀ ਆਪਣੀ ਆ ਗਈ, ਠੀਕ ਹੈ। ਤੇ ਇੱਕ ਬਿੱਠ ਵਾਲਾ ਰਹਿ ਗਿਆ, ਉਹ ਲੰਮਾ ਆ, ਹੋ ਜਾਂਦਾ ਬਿੱਠ ਵਾਲਾ ਬਸ। ਆਖੇ ਹੋ ਗਈ। ਆ ਰਿਹਾ ਲਿਓ, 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 ਲਿਓ। ਆ ਜਾਂਦਾ ਸਾਡਾ ਕਾਲੀ ਪੇਟੀ ਵਾਲਾ, ਕਾਲੀ ਪੇਟੀ ਵਾਲਾ। ਹਾਂਜੀ, ਲਗਭਗ ਟਾਈਮ ਹੋ ਗਿਆ 9:45, ਠੀਕ ਹੈ। ਇਹ ਬਾਹਲੀ ਤਿਆਰੀ ਨਹੀਂ ਕਰੀ ਜਾਂਦਾ ਨਾ ਇਹ, ਹੈਂ?
ਜਨੂਨ ਵਾਲਾ ਮੁੰਡੇ ਦੇ ਲੱਤ ਬਣਾਉਂਦਾ।
ਅੱਛਾ, ਠੀਕ।
ਉਹ ਬਾਜੀ ਦਾ ਅੱਜ ਬਾਈ ਕੋਲ ਬਾਜੀ ਜਨੂਨ ਵਾਲਾ, ਜਨੂਨ ਬਾਜੀ ਦਾ ਕਿਆ?
ਉਹ ਡੱਬਾ ਕਿੰਨੇ ਦੇ ਆ? ਹੈਂ? ਡੱਬਾ 30 ਦੇ?
ਇਹਦੀ ਡੂਢ ਤੇ ਆ ਲੱਤ ਬਸ। ਡੱਬਾ 30 ਤੇ, ਇਹਦੀ ਲੱਤ ਡੂਢ ਤੇ।
ਨਹੀਂ, ਕੀ ਕਹਿੰਦਾ, ਮਨ ਦੀ ਗੱਲ ਦੱਸ ਦੇ।
ਯਾਰ ਬਹਿ ਗਿਆ।
ਹਾਂ।
ਤੇ ਲੱਤ ਭੰਨਾਂਗੇ ਬਸ। ਸਿੱਧਾ ਵਾ। ਹਾਂ, ਡੂਢ ਤੇਰੀ ਭੰਨਾ, ਡੱਬੇ ਦੀ ਭੰਨੀ।
ਮੇਰੀ ਕੀ ਡੱਬੇ ਦੀ?
ਡੱਬੇ, ਓਏ ਤਾਂ ਪਹਿਲਾਂ ਹੀ ਭੰਨੀ ਐ।
ਡੱਬੇ ਦੀ ਤਾਂ ਪਹਿਲਾਂ ਹੀ ਟੁੱਟੀ ਹੋਈ ਆ।
ਤੈਨੂੰ ਇਹ ਡੱਬੇ ਵਰਗਾ ਬਣਾ ਦਾਂਗੇ ਜੀ। ਆਏਂ ਜੇ ਉਹ ਆਏਂ ਆਏਂ।
ਆਏਂ ਜੇ ਤੈਨੂੰ ਕਰ ਲਾ ਦਾਂਗੇ ਅਸੀਂ। ਤੇ ਬਾਬੇ ਮੁੰਡਿਆ ਐਂ ਕਰ, ਟਾਈਮ ਹੋ ਗਿਆ ਬਹੁਤ, ਕਬੂਤਰ ਆਪਣੇ ਅੰਦਰ ਹੀ ਲੈ ਜਾ, ਧੁੱਪ ਕਰੜੀ ਐ। ਹਾਂ, ਤਾਂ ਕਰਕੇ ਫਿਰ 10 ਵਜੇ ਨੂੰ ਪਾਣੀ ਪੂਣੀ ਪੀ ਕੇ ਬਦਾਮ ਬਦੂਮ ਪਾ ਕੇ ਟਾਈਮ ਨਾਲ ਫਿਰ ਕੱਲ ਨੂੰ ਵਾਰੀਆਂ ਕਬੂਤਰਾਂ ਦੀਆਂ ਸਾਰਿਆਂ ਦੀਆਂ ਆਪਣੇ ਦੀਆਂ।
ਸਾਰੇ ਅੰਦਰ ਲੈ ਕੇ ਆਉਣੇ?
ਨਹੀਂ, ਇੱਕ ਡੱਬਾ ਹੀ ਲੈ ਜਾਣਾ, ਬਾਕੀ ਸਾਰੇ ਅੰਦਰ ਜਾਣੇ ਆ। ਕੋਈ ਨਾ, ਐਂ ਕਰ, ਪਿੰਜਰਾ ਥੱਲੇ ਲਾ ਕੇ ਰੱਖ ਲਾ ਤੇ ਦੋਵੇਂ ਐਂ ਕਰ ਕਬੂਤਰ ਫੜ ਕੇ ਤੇ ਅੰਦਰ ਲਈ ਤੇ ਡੱਬੇ ਨੂੰ ਫੇਰ ਤਾਂ ਹੀ ਟੰਗ ਦੀ। ਚੱਲ ਰਹੀ ਹੈ ਜੀ ਬਦਾਮਾਂ ਦੀ ਕਟਾਈ। ਦਵਣੀ ਕੱਟ ਦੇ, ਕੱਟ ਦੇ ਬਦਾਮ ਕਰਾਂ ਛੇਤੀ ਛੇਤੀ ਪੱਕ ਗਏ ਕਿ ਇੱਕ ਇੱਕ ਟਰੇ ਚ ਕੱਟ ਦੇ ਬਈ।
ਹਾਂ ਬਈ।
ਕੱਟੇ ਪਏ ਆ, ਮੈਂ ਰੱਖੀ ਨਾ ਫਿਰ ਜਾ ਕੇ ਗੇੜੇ ਲਾਈ ਜਾਣਾ ਹੌਲੀ। ਹਾਂਜੀ, ਰੱਤੇ ਨੂੰ ਰੱਖ ਦੇ ਗੁਲਾਬੀ ਬਗਲ ਆ। ਆਇਆ, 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 ਆਇਆ ਪੁੱਤ, ਗੁਲਾਬੀ ਬਗਲ, ਗੁਲਾਬੀ ਟੂਸੇ ਵਾਲ ਨੂੰ। ਓਕੇ ਹੋ ਗਈ ਰਿਪੋਰਟ। ਲਓ ਜੀ, ਤੇ ਇੱਧਰ ਆਪਣੇ ਬਗਲ ਟੂਸੇ ਵਾਲ ਨੂੰ ਵੀ ਰੱਖ ਦਈਏ, ਠੀਕ ਹੈ। ਦੋ ਕਬੂਤਰਾਂ ਨੂੰ ਬਦਾਮ ਰੱਖ ਤੇ, ਦੋ ਕਬੂਤਰਾਂ ਰਹਿ ਗਈਆਂ ਸਿਰਫ। ਲਓ ਜੀ, ਤੇ ਕਬੂਤਰੀ ਨੰਬਰ 3, ਦੋਵੇਂ ਟੂਸੇ ਤੇ ਟੌਰੀ ਵਾਲੀ, ਇਹਨੂੰ ਵੀ ਬਦਾਮ ਪਾ ਦਈਏ। ਆਇਆ, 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 ਆਇਆ ਪੁੱਤ। ਤੇ ਇੱਧਰ ਬਈ ਆਪਣੀ ਲਾਸਟ ਕਬੂਤਰੀ ਬੰਦੀ ਵਾਲੀ, ਬਗਲ ਫੂੰਜੀ ਵਾਲੀ, ਤੇ ਇਹਨੂੰ ਵੀ ਰੱਖ ਦਈਏ ਬਦਾਮ। ਆਇਓ, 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 ਆਇਆ ਖੰਡ। ਅੱਠ ਅੱਠ ਬਦਾਮ ਬਈ, ਠੀਕ ਹੈ। ਤੇ ਉਹਦੀ ਬਸ ਹਿਸਾਬ ਸਿਰ ਜਿਹੀ ਦੀ ਕਣਕ ਤੇ ਪਾ ਦਈਏ ਇਹਨਾਂ ਨੂੰ। ਹਾਂਜੀ ਮੇਰੇ ਦੋਸਤੋ, ਉਹ ਸੱਚ ਪਹਿਲਾਂ ਸਿਕੰਦਰ ਵਿਖਾ ਦਿਆਂ ਯਾਰ। ਉਹ ਨਾ ਕੁੱਟਦਾ ਕਾਹਤੋਂ ਓਏ, ਨਾ ਪੰਮਿਆ, ਜਵਾਕ ਪਿਆ। ਸਿਕੰਦਰ ਵੀ ਆਇਆ ਵਿਚਾਰਾ, ਠੀਕ ਹੈ ਕਿ ਨਹੀਂ?
ਫੜਾ ਨਹੀਂ, 119 ਡੇ ਪਿਓ।
ਤੇ ਬਸ ਹੁਣ ਬਾਜ਼ੀਆਂ ਆ ਗਈਆਂ ਹਨਾ, ਹੋਪ ਸੋ ਸਾਰੀ ਟੀਮ ਐਂਡ ਤੱਕ ਵੀ ਆਈਂ ਮਿਲੇ। ਬਾਜ਼ੀਆਂ ਜਿਵੇਂ ਸਟਾਰਟਿੰਗ ਹੋਣ ਚ ਇਕੱਠੇ ਉਤਸ਼ਾਹ, ਐਂਡ ਤੱਕ ਜਦੋਂ ਮੁੱਕਣ ਉਦੋਂ ਵੀ ਐਂ ਹੀ ਉਤਸ਼ਾਹ ਹੋਣਾ ਚਾਹੀਦਾ ਇਹਨਾਂ ਅੰਦਰ, ਠੀਕ ਹੈ ਕਿ ਨਹੀਂ? ਆਇਆ ਓਏ ਮੁੰਡਾ, ਤਾਂ ਰੱਖੇ ਉਹਨੂੰ। ਮੁੰਡਾ ਨੰਬਰ 1। ਆਇਓ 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 ਪੁੱਤ।
ਉਹਨੇ ਬੰਦ ਕਰ ਦਈਏ।
ਕਬੂਤਰੀਆਂ ਵਾਲਾ, ਮਾਦੀਆਂ ਵਾਲਾ ਹੈ।
ਕਬੂਤਰੀਆਂ ਵਾਲਾ, ਮੰਮੀਆਂ ਵਾਲਾ, ਮੰਮੀਆਂ ਵਾਲਾ।
ਆਇਓ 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 ਪੁੱਤ। ਮਤਲਬ ਹਾਂਜੀ, ਕਬੂਤਰਾਂ ਦੇ ਕਬੂਤਰਾਂ ਦਾ, ਠੀਕ ਆ।
ਤੇ 4।
ਮੱਥੇ ਹੀ ਪਾੜਦਾ ਸੀ ਮੈਂ ਤਾਂ। ਆਇਓ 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 ਪੁੱਤ।
ਵੱਖਾ ਪਾੜਤਾ ਸੀ
ਖੁੱਡਾ ਨੰਬਰ 4 ਜੀ। ਆਇਓ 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 ਪੁੱਤ। ਓਕੇ।
ਇਧਰੋਂ ਵੀ। ਸੜਕ ਚ ਵੀ ਆ ਗਏ।
ਖੁੱਡਾ ਨੰਬਰ 5 ਪਤਾ ਨਹੀਂ 6 ਬਈ ਹੋਵੇ।
ਪੰਜ ਛੇ ਕਾਹਦੇ ਨਾਲ?
ਆਇਓ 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 ਪੁੱਤ,
ਪਰ ਇਹ ਤਾਂ ਦੋ ਹੀ ਆ ਨਾ, ਪੰਜ ਤੇ ਛੇ।
ਆਇਓ ਆਇਓ ਪੁੱਤ। ਤੇ ਉਹ ਕਈ ਸਾਰੇ ਕਬੂਤਰਾਂ ਨੂੰ ਦਾਣੇ ਪਾ ਤੇ ਕੱਲਾ ਪਾਣੀ ਰਹਿ ਗਿਆ, ਉਹ ਪਾਵਾਂਗੇ ਹੱਥ ਨਹੀਂ ਆਪਾਂ। ਹਾਂਜੀ ਮੇਰੇ ਵੀਰੋ, ਰੋਟੀ ਲਿਆਂਦੀ ਜੀ, ਠੀਕ ਹੈ, ਆਪਦੇ ਵਾਸਤੇ ਵੀ ਤੇ ਲੀਓ ਦੇ ਵਾਸਤੇ ਵੀ। ਰੋਟੀ ਮੈਨੂੰ ਲੱਗਦਾ ਇਹ ਵੀ ਘੱਟ ਖਾਊਗਾ ਯਾਰ ਹਨਾ, ਗਰਮੀ ਜੀ ਆ ਗਈ, ਰੋਟੀ ਤੇ ਨਹੀਂ ਚੱਸ ਨਹੀਂ ਕਰਦਾ ਹੁਣ ਇਹ। ਕੀ ਪਤਾ ਇਹ ਤਾਂ ਖਾ ਵੀ ਲਵੇ, ਨਾ ਖਾਧਾ ਫਿਰ ਪੰਗਾ ਲੈਣਾ ਆਪਣੇ ਆਪੇ। ਆਏ ਲਈ ਓਏ ਉੱਠ, ਆਇਆ
ਕੁੰਡੇ ਪਾਣੀ ਦਾ ਪਾ ਕੇ ਰੱਖਿਆ ਕਰ।
ਆਇਆ ਆਇਆ ਆਇਆ। ਮਾੜਾ ਜਿਹਾ ਉਹ ਕਰ ਦੇ, ਲੱਸੀ ਪਾ ਦੇ। ਲਿਓ, ਉੱਠ, ਆਇਆ, ਉੱਠ ਉੱਠ ਉੱਠ। ਲੈ ਹਾਰਡ ਹੈ ਭੈਣ, ਇਹ ਕਿੱਥੇ ਖਾਣੀ ਆਉਂਦੀ ਐ ਗਲਾਸ ਨੂੰ ਰੋਟੀ। ਚਲ ਕੋਈ ਨਾ, ਆਪ ਵੀ ਖਾ ਕੇ ਰੋਟੀ ਬਾਬੇ, ਠੀਕ ਹੈ, ਤੁਸੀਂ ਕਰਦੇ ਵੀਡੀਓ ਕੰਟੀਨਿਊ। ਖਾਊ ਆਏ ਤੁਹਾਨੂੰ ਪਤਾ ਹੈ। ਹਾਂਜੀ, ਤੇ ਰੋਟੀ ਖਾ ਲਈ ਅਸੀਂ। ਹਾਂ ਮੁੰਡਿਆ, ਓਕੇ ਹੈ? ਡੱਕ ਗਿਆ ਤੇ ਠੀਕ ਹੈ। ਤੇ ਲੀਓ ਨੂੰ ਵੀ ਰੋਟੀ ਪਾ ਦੀ ਸੀ ਤੇ ਉਹਦੀ ਪਾ ਦੀ ਲੱਸੀ, ਇਹਦੀ ਕੱਢਦੀ ਆ ਬੰਬ ਕਰਾਂ। ਇਹ ਤਾਂ ਨਾ ਝਾਕਿਆ ਹੱਥਾਂ ਤੱਕ ਵੀ ਕੀ ਹੋਈ ਜਾਂਦਾ। ਮੰਜੇ ਥੱਲੇ ਵੜ ਕੇ ਸੌਂ ਜੀ ਸ਼ੇਰਾ, ਹੁਣ ਠੱਠੇ ਨਾ ਕਰੀ ਸਾਨੂੰ। ਤੇ ਬਾਕੀ ਆਹ ਕਬੂਤਰਾਂ ਸਾਰਿਆਂ ਦੇ ਬਦਾਮ, ਦਾਣੇ, ਪਾਣੀ ਖਾ ਪੀ ਕੇ ਕਬੂਤਰ ਹੋ ਗਏ ਰੈਡੀ, ਓਕੇ ਹੈ। ਸੁਖਜਿੰਦਰ ਬੈਠਾ ਬਾਹਰ ਮੰਜੇ ਤੇ ਪਿਆ ਲੰਮਾ, ਮਾਰੀ ਦਾ ਨਿਗਾਹ, ਬੜਾ ਰੋਂਦਾ ਯਾਰ। ਲਓ ਜੀ, ਨਵੇਂ ਤਿੰਨੇ ਕਬੂਤਰ ਬਹਿ ਗਏ ਆਪਣੇ, ਠੀਕ ਹੈ। ਹੁਣੇ ਆ ਕੇ ਬੈਠਾ ਬਗਲ ਵਾਲਾ, ਕਰੀ ਜਾਂਦਾ chobbar ਅੰਦਰ। ਮੈਂ ਵੀ ਹੋਰ ਹੀ ਲੇਖ ਜਾ ਲਿਖ ਕੇ ਲੈ ਗਿਆ ਨਾ ਸਾਰਾ ਕੱਲ ਦਾ। ਇੱਕ ਕਬੂਤਰੀ ਪਾਸੇ ਬਹਿ ਗਈ, ਦੋ ਸਿੱਧੇ ਆ ਜਾਂਦੇ ਹੁੰਦੇ ਵੀ ਲਗਭਗ। ਇਹ ਦੋ ਅਗਲੀ ਉਡਾਈ ਸਿੱਧੀ ਹੋ ਜੂਗੀ, ਵੱਡੀ ਉਮੀਦ ਹੈ, ਠੀਕ ਹੈ ਕਿ ਨਹੀਂ? ਚੱਕ ਲਏ ਵੀ ਕਬੂਤਰ ਛੇਤੀ ਛੇਤੀ ਖੁੱਡੇ ਚੋਂ। ਹੈਂ, ਚੱਕਦਾ ਚੱਕਦਾ ਚੱਕਦਾ, ਖੋਲਦੇ ਖੋਲਦੇ ਖੋਲਦੇ, ਮਾਰ ਛਾਲ, ਗਲ ਪਰਨੇ ਵੱਜ। ਇੱਕ ਹੋਰ ਕਬੂਤਰ ਬਣ ਗਿਆ। ਹਾਂਜੀ, ਕਬੂਤਰ ਹੋ ਗਏ ਸਾਰੇ ਪੂਰੇ। ਲਾਇਆ ਨਾ ਚੋਬਰਾ, ਲਾ ਦਾ ਕਬੂਤਰ ਸ਼ਾਇਦ ਸ਼ਾਇਦ ਹਾਂ ਲਾ ਸੋਹਣਾ ਕਿੱਥੇ। ਇਧਰ ਬੰਦੇ ਵੇਖਿਆ ਸਾਰਾ ਆ ਵਾਟਾ ਲਾ ਨਾ ਉੱਡਦਾ। ਹਾਂ ਹਾਂ, ਨਾ ਕਰ ਕਾਲਾ ਜਾਣਾ ਹੋਵੇ ਤਾਂ। ਹਾਂਜੀ, ਤੇ ਇੱਧਰ ਛੱਡ ਦਈਏ ਬਈ ਬਦਾਮ ਵਾਲੇ ਕਬੂਤਰ ਅੰਦਰ, ਕਿਉਂਕਿ ਨਵੇਂ ਕਬੂਤਰ ਫਿਰ ਅੰਦਰ ਸਟਾਕ ਹੋ ਗਿਆ ਨਾ, ਛੇਤੀ ਛੱਡਦੇ ਆ, ਚਾਚੀ ਵਾਲੀ ਮੰਨਦੇ ਆ। ਤੇ ਚੱਕ ਲੈ ਟਰੇ ਬਈ ਇਹਨਾਂ ਦੀ ਬਾਹਰ, ਬਹੁਤ ਹੈ ਹਨਾ, ਆਵਾਂ ਡੱਕ ਜਾਣਗੇ, ਕੀ ਫਾਇਦਾ। ਨਹੀਂ ਰੱਖੀ ਪਈ ਹਨਾ, ਲੈ ਕੋਈ ਨਾ, ਹੱਥ ਐਂ ਫੇਰ ਰੱਖ ਦਿਆਂਗੇ, ਕਿੱਡੀ ਗੱਲ ਹੈ, ਚੱਕਰ ਹੀ ਕੋਈ ਨਹੀਂ। ਤੇ ਆ ਜਾ ਭਾਈ। ਲਓ ਬਈ, ਸਾਰੇ ਕਬੂਤਰ ਬੈਠ ਗਏ ਟਾਈਮ ਨਾਲ ਹੀ, ਠੰਡੇ ਠੰਡੇ ਹਨਾ, ਟਾਈਮ ਨਾਲ ਟੈਨਸ਼ਨ ਫਰੀ ਆ ਜਾਵਾਂ, ਕੋਈ ਚੱਕਰ ਵਾਲੀ ਗੱਲ ਨਹੀਂ। ਨਾ ਲੜਦੇ ਕਾਹਤੋਂ ਓਏ? ਨਾ ਓਏ ਨਾ ਪੰਮੇ, ਕੀ ਗੱਲ ਹੋ ਗਈ? ਨਾ ਚੋਪਰਾ ਚੱਕਿਆ ਭੱਜ ਕੇ ਕਰਾਂ ਕਬੂਤਰਾਂ ਵਾਲੀ ਟਰੇ, ਫਿਰ ਕਬੂਤਰਾਂ ਵੀ ਛੱਡਦੇ ਆ ਖੁੱਡੇ ਚ ਆਪਾਂ। ਚੱਕ ਦੀ chobbar ਨੇ। ਮੈਂ ਕਬੂਤਰਾਂ ਦੇ ਅੰਦਰ ਛੱਡਿਆ ਜਾਣਾ, ਤੜਕੇ ਦੀਆਂ ਜਾਲ 'ਚ ਬੈਠੀਆਂ, ਪੂਰਾ ਡਾਰੀਆਂ ਡੂਰੀਆਂ ਮਾਰ ਕੇ ਰਾਸ਼ਨ ਪਾਣੀ ਖਿੱਚ ਲੈਣਾ ਵਿਚਾਰੀਆਂ। It's tea time ਮੇਰੇ ਵੀਰੋ, ਚਾਹ ਲਿਆਂਦੀ ਜੀ ਮੁੰਡਾ ਤੇ ਲਿਓ ਪੁੱਤ ਮੁੜਿਆ ਕਰੇ, ਆ ਜਾ ਆ ਜਾ। ਸੁਖਜਿੰਦਰ ਤੇ ਰੂਮੀ ਵਾਲਾ ਸਿਰਫ ਦੋ ਹੀ ਰਹਿ ਗਏ ਮਿੱਤਰ। ਦਵਨੀ chobbar ਤੇ ਦੂਜੇ ਸਾਹਿਬ ਭੱਜ ਕੇ ਘਰੋਂ ਘਰੀ ਕਰਾ ਚਾਹ ਰੋਟੀ ਖਾਣੇ ਪੀਣ ਗਏ ਹੈਗੇ। ਹਾਂਜੀ, ਆ ਗਈ ਚਾਹ। ਤੇ ਰੂਮੀ ਵਾਲਾ ਡੱਬਾ ਫਿਰ ਕਿਵੇਂ ਆਪਣਾ? ਮਾੜਾ ਇੱਕ ਵੀਡੀਓ ਹੀ ਦੱਸ ਦਈਏ ਚੱਲ। ਸੁੱਤਾ ਵੇ ਜੇ ਨੀਂਦ ਨਾ ਖਰਾਬ ਕਰਕੇ ਕਿਤੇ ਕੰਮ 30 ਤੋਂ 25, 30 ਤੋਂ 20 ਤੇ ਰਹਿ ਜੇ।
ਨਹੀਂ, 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 20 ਤੇ ਨਹੀਂ ਰਹਿੰਦਾ। ਤੇਰਾ 5 ਕੁ ਤੋਂ ਹੋਇਆ ਪਿਆ, ਡੱਬਾ ਤਾਂ 30 ਤੇ ਹੈ। ਤੇਰਾ ਕੰਮ ਚੱਕਣ ਵਾਲਾ ਥੋੜਾ ਜਿਹਾ। ਇਹਨੂੰ ਡਾਕਟਰ ਕੋਲ ਜਾਣਾ ਤਾਂ ਬੰਦਾ ਹੜ ਸੜ ਥੋੜਾ ਢਿੱਲਾ ਹੋਇਆ ਪਿਆ। ਇਹਨੂੰ ਗੋਲੀ ਬੂਟੀ ਦਵਾਈ ਦਵਾਈ, ਇਹਨੂੰ ਲੱਤ ਦੀ ਫਿਕਰ ਹੋਈ ਪਈ ਸਾਡੇ ਬੰਦੇ ਨੂੰ।
ਲਵਣੀ ਕਹਿੰਦਾ ਲੱਤ ਭੰਨੂ।
ਹਾਂਜੀ, ਲੀਓ ਨੂੰ ਪਾ ਦੇ ਵੀ ਇਹਦਾ ਜ਼ਮਾਨਾ। ਲੈ ਪੁੱਤ ਓਏ, ਖਾ ਲਾ, ਫੁੱਲ ਗਈ ਵਧੀਆ ਹੁਣ। 5.5 ਕਹੀ ਤੈਨੂੰ ਮੈਂ। ਸਾਡੇ ਚੁੱਪ ਨੂੰ 5.5 ਦਾ ਕੱਟ ਦੇ। ਹਾਂ, ਤੇ ਇਹਨੇ 5 ਕੱਟ ਕੇ ਤੇ 5.5 ਨੂੰ ਇੱਥੋਂ ਵਿਚਾਲ ਵੱਢੀ ਐ ਕਰਦ ਨਾਲ ਭਰਾਵਾ।
ਚੱਲ ਗਿਆ ਸਮਾਨ ਤੇਜ਼ ਅੱਜ।
ਸਿਰਾ ਨਹੀਂ, ਬਾਹਲੇ ਟਾਈਮ ਦੀ ਗੱਲ ਹੈ, ਪਿਛਲੇ ਸੀਜ਼ਨ ਦੀ ਗੱਲ ਹੈ। ਤੇ ਸਾਰੇ ਜਾਨਵਰ ਭਾਈ ਖੁੱਡਿਆਂ 'ਚ ਛੱਡ ਤੇ।
ਇਸ਼ਕ ਬੇਪਰਵਾਹ।
ਠੀਕ ਹੈ।
ਇਸ਼ਕ ਬੇਪਰਵਾਹ।
ਇਸ਼ਕ ਨੂੰ ਠੱਲਣਾ ਮਾੜਾ ਜਿਹਾ ਕਰਾਂ, ਕਿਤੇ ਇਸ਼ਕ ਗਾਂਹ ਟੱਪ ਜੇ। ਤੇ ਬਸ ਛੱਡ ਤੇ ਸਾਰੇ ਜਾਨਵਰ ਆਪਾਂ ਖੁੱਡਿਆਂ 'ਚ, ਠੀਕ ਹੈ। ਜਿੰਨੇ ਉੱਡ ਕੇ ਆਏ ਸੀ, ਕੋਈ ਬਦਾਮਾਂ ਵਾਲੇ, ਕੋਈ ਬੰਦੀ ਵਾਲੇ, ਸਿਰਫ ਇੱਕ ਰਹਿ ਗਿਆ ਲੱਤ ਬਣਾਊ ਡੱਬਾ। ਹੱਸੀ ਜਾਂਦੇ ਚੱਲ ਇਸ ਤਰ੍ਹਾਂ ਚੌੜ ਕਰੀ ਜਾਂਦੇ ਆਪਣੇ ਮਿੱਤਰ ਨਾਲ ਯਾਰ, ਹਨਾ। ਫਿਰ ਵੀ ਬਲਰ ਕਰੀ ਜਾਂਦਾ ਯਾਰ ਹੁਣ ਨਾ ਆਨੇ ਨਾ ਮੂਹਰੇ ਕਰ, ਡਰ ਜਾਣਗੇ।
ਬੋਲੇ ਸਿੱਧਾ ਉਹਨਾਂ ਦੇ ਕਰੀਬ ਹੈ।
ਹੈਂ? ਹੋਰ ਸਿੱਧਾ ਬੁੱਲ੍ਹਾਂ ਤੇ 13 ਇੰਚੀ ਬੁੱਲ੍ਹ। ਤੇ ਓਕੇ ਬ੍ਰੋ, ਬਸ ਨਾ ਆਹ ਕਬੂਤਰ ਵੀ ਅੱਜ ਵਿਹਲੇ ਕਰ ਦਾਂਗੇ ਆਪਾਂ ਯਾਰ, ਜਾਲ ਵਾਲੇ ਵੀ।
ਵਿਹਲੇ ਕਰ ਲਾਂਗੇ ਉਹਨੂੰ ਦਾਣੇ।
ਠੀਕ ਆ। ਇਹ ਵੀ ਛੱਡ ਦਿਆਂਗੇ ਆਪਾਂ, ਇੱਕ chobbar ਨੂੰ ਦੇਣੀ, ਇੱਕ ਮੁਕਤਸਰਾਂ ਨੂੰ ਦੇਣੀ ਐ, ਰੋਜ਼ਾ ਵੱਡਿਆਂ ਛੱਡਣਾ ਤੇ ਸਪੇਅਰ ਬੈਠ ਕੇ ਤੇ ਉਹ ਵੀ ਬੈਠ ਕੇ।
ਪਹਿਲਾਂ ਪਾਠ ਕਰਾਓ ਗੁਰਦੁਆਰੇ।
ਹੈਂ? ਕੋਈ ਨਾ ਕਰਾ ਦਿੰਨੇ ਆ ਪਾਠ ਦਾ ਕੀ, ਆ ਜਾ। ਚੱਲ।
ਕਿਹੜਾ ਪਾਠ ਹੈ?
ਲਓ ਜੀ, ਜਾਲ ਵਾਲੇ ਕਬੂਤਰਾਂ ਨੂੰ ਵੀ ਵਾਟਰ ਪਾਤਾ। ਉਦੋਂ ਚੱਕਤਾ ਸੀ ਜਦੋਂ ਦਾਣੇ ਜਿਹੇ ਪਾਏ ਆ ਹਨਾ। ਬਾਕੀ ਅੱਜ ਦੋ ਕਬੂਤਰ ਇਹਨਾਂ ਚੋਂ chobbar ਨੂੰ ਦੇ ਹੀ ਦੇਣੇ ਆਪਾਂ, ਇੱਕ ਵੱਡੇ ਖੁੱਡੇ ਛੱਡ ਦਾਂ ਤੇ ਦੋ ਆਪਾਂ ਬੈਠ ਕੇ ਛੱਡ ਦਾਂਗੇ ਤੇ ਪਿੰਜਰਾ ਵਿਹਲਾ ਕਰ ਦਾਂਗੇ, ਠੀਕ ਹੈ ਕਿ ਨਹੀਂ? ਬਸ ਓਕੇ ਬ੍ਰੋ, ਕੰਮ ਧੰਦੇ ਸਾਡੇ ਨਿਬੜਿਆ ਸਾਰੇ, ਜਮਾਂ ਵਿਹਲੇ ਹੋਏ ਫਿਰਦੇ ਆਂ। ਧਵਣੀ ਵੀ ਪਿਆ ਵਿਹਲਾ ਉਧਰ ਤੇ ਦੂਜਾ ਮੁੰਡਾ ਵੀ ਕਹਿੰਦੇ ਪੂਰੀ ਕਲਪਨਾ ਚ ਹੈ। ਹੈਂ? ਕੋਈ ਗੱਲ ਨਹੀਂ, ਡਰਨਾ ਮੁੰਡਿਆ, ਆਪਣੇ ਪਿੰਡ ਵੈਦ ਹੈਗਾ ਬਾਬੇ ਮੇਜਰ ਦਾ ਭਰਾ। ਸੱਚੀ? ਹਾਂ, ਆਪਣਾ ਕੰਮ ਫਰੀ ਚ ਹੋਣਾ ਹੈ। ਹਾਂ ਸੱਚੀ, ਉਹ ਟੈਨਸ਼ਨ ਨਾ ਲੈ ਤੂੰ, ਖਰਚਾ ਵਰਚਾ ਜੱਚ ਕੇ ਲਾਵਾਂਗੇ। chobbar ਆ ਗਿਆ? ਮੈਂ ਜਾ ਕੇ ਆਉਣਾ ਯਾਰ, ਖੜ ਜਾ ਜ਼ਿਆਦਾ। ਆ ਕਮਰਾ ਸਾਫ਼ ਕਰਦੇ ਸੀ, ਨਾਲ ਤਾਂ ਮੈਂ ਜੇ ਤੇਲ ਪਵਾ ਲਿਆ ਤੇ ਨਾਲ ਮੈਂ ਬਲਬ ਫੜ ਲਿਆਵਾਂ। ਤੇ ਹੁਣ ਆਪਾਂ ਚੱਲੇ ਆਂ ਜੀ ਬਾਦਲ, ਤੇਲ ਪਵਾ ਲਈਏ ਮੋਟਰਸਾਈਕਲ 'ਚ। ਕੱਲ੍ਹ ਨੂੰ ਜਾਣਾ ਮੁੰਡਿਆਂ ਨੇ ਬਾਜੀ ਤੇ। ਤੇ ਲਿਓ ਦੇ ਤੇ ਡਾਟ ਨਿਕਲ ਗਏ ਵੀ ਮੇਰਾ ਮਾਲਕ ਕਿੱਧਰ ਚੱਲੇ ਨਾ। ਆ ਓਏ, ਇੱਥੇ ਆ ਮੈਂ, ਆਏ ਨਾ ਖੋਲ ਬਾਹਰ, ਇੱਥੇ ਆਉਣਾ ਮੈਂ। ਤੇ ਨਾਲੇ ਮੈਂ ਉਹ ਲਿਆਈਏ ਮਾੜਾ ਮੋਟਾ ਕੋਈ ਸਮਾਨ ਸਮੂਨ। ਹਾਂਜੀ, ਤੇ ਆ ਗਏ ਘਰੇ, ਚੀਜ਼ਾਂ ਕਈ ਲੈ ਕੇ ਆਇਆ ਮੈਂ। ਜਦੋਂ ਮੈਂ ਗਿਆ ਗਰੋਸਰੀ ਕਰਨ, ਮੈਂ ਫਿਰ ਲੈ ਕੇ ਤਾਂ ਆਈਏ। ਹੈਂ?
ਉਹ ਭਰਾਵਾ, ਕੀ ਕਰੀ ਜਾਂਦਾ?
ਕਾਇਮ ਹੋਈ ਜਾਂਦਾ।
ਉਹ ਜਾ ਓਏ ਕੰਜਰ ਦਾ, ਮੈਂ ਕੰਮ ਨੂੰ ਰੱਖਿਆ ਸੀ ਯਾਰ, ਐ ਤਾਂ ਪਹਿਲੀ ਪਾਤੀ। ਆਪ ਦੇਖ chobbar, ਆ ਖੋਲ। ਇੱਕ ਤਾਂ ਇਹ ਚ ਬਲਬ ਹੈ, ਇੱਕ ਇਹ ਚੋਂ ਮੱਛਰਾਂ ਵਾਲੀ ਵੀ ਲਿਆਂਦੀ ਮੈਂ ਕਿਹਾ ਨਾ।
ਉਹ ਲੂਮੀਨਸ।
ਤੇ ਇਹ ਤੇ ਇੱਕ ਤੈਨੂੰ ਹੋਰ ਚੀਜ਼ ਦਿਖਾਉਣਾ ਫਿਰ। ਆਹ ਖੋਲ। ਨਹੀਂ ਨਹੀਂ, ਆਹ ਤਾਂ ਚਲੋ ਉਹ ਹੈ, ਐਨਕ ਹੈ।
ਉਹ ਕਿੱਥੇ ਆ?
ਨਹੀਂ ਨਹੀਂ, ਉਹ ਖੜਤਾ ਜਾ ਤੂੰ, ਆਹ ਵੇਖ ਲੈ, ਉਹ ਬਿਨਾਂ ਕਹੇ ਤੋਂ ਲਿਆਂਦੀਆਂ। ਦੇਖ ਕਿਹੜੀਆਂ ਕਿਹੜੀਆਂ, ਕੱਢ ਕੇ ਦਿਖਾ ਆਪਣੇ ਦਰਸ਼ਕਾਂ ਨੂੰ। ਇੱਕ ਤਾਂ ਟੱਟੀਆਂ ਵਾਲੀਆਂ ਗੋਲੀਆਂ ਹਰੀਆਂ ਆਈਆਂ, ਠੀਕ ਹੈ, ਆਹ ਬਲ ਦੂਜੀਆਂ ਸਾਰੇ ਕਾ ਵਾਲੀਆਂ।
ਆਹ ਤਾਂ ਦਰਦ ਵਾਲੀਆਂ ਬਿਨਾਂ ਕੋਈ ਲੈਣ। ਉਹ ਸੱਚੀ, ਉਹ ਕਹਿੰਦਾ ਭਰਾ ਮੈਨੂੰ, ਉਹ ਕਹਿੰਦਾ ਮੈਂ ਉਹਨੂੰ ਆਖਿਆ ਗੋਲੀ ਮੰਗਾ ਲਾ, ਕਹਿੰਦਾ ਮੈਂ ਮੰਗਾਵਾਂ ਕਾਦੀ।
ਤੇ ਮੈਂ ਉਹੀ ਲਿਆਂਦਾ ਤਾਂ ਕਰਕੇ ਆਹ ਆਲ ਆਊਟ ਲਿਆਂਦੀ, ਠੀਕ ਹੈ। ਤੇ ਇੱਕ ਬਲਬ ਲਿਆਂਦਾ ਆਪਾਂ, ਬਸ ਆਹ ਸਮਾਨ ਲਿਆਂਦਾ, ਮੋਟਰਸਾਈਕਲ ਤੇਲ ਪਵਾ ਲਿਆਂਦਾ, ਠੀਕ ਹੈ ਕਿ ਨਹੀਂ?
ਫਿਊਜ਼ ਹੋ ਗਿਆ ਉਹ ਵਾਲਾ ਫਿਊਜ਼ ਹੋ ਗਿਆ ਸੀ, ਕਹੇ ਉੱਥੇ ਲੱਗਾ ਯਾਰ।
ਕੀ ਹੋਇਆ? ਕਿਉਂ? ਹਾਂਜੀ, ਵੜ ਗਈ ਜਾਲ ਵਿਹਲਾ ਕਰਨ, ਠੀਕ ਹੈ। ਨਿੱਕ ਕਬੂਤਰੀ ਕੱਢਦੇ ਆ ਚਿੱਟੀਆਂ ਵਾਲੇ ਦੀ ਭੈਣ ਬਈ, ਜਿਹੜਾ ਟੈਂਕੀ ਤੇ ਮਰੇ। ਚਲੋ ਤੁਹਾਨੂੰ ਜਾਣਕਾਰੀ ਬਾਅਦ ਚ ਦੇਵਾਂਗੇ, ਪਹਿਲਾਂ ਫੜ ਲਗੇ ਗਲ ਪਰਨੇ ਥੱਲੇ ਮਾਰ ਕੇ।
ਕਬੂਤਰ ਫੜ ਲੈ।
ਚੱਕ ਲਈ ਦੋਵੇਂ ਕਬੂਤਰ, ਠੀਕ ਹੈ। ਇੱਕ ਤਾਂ ਮੇਨ ਆਹ ਕਬੂਤਰ ਹੈ, ਠੀਕ ਹੈ, ਇਹਦੇ ਕਰਕੇ ਹੀ ਮੰਗਾਏ ਇਹ ਸਾਰੇ ਕਬੂਤਰ। ਰੋਜਾ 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 ਹੀ ਹੈ ਨਾ, ਰੋਜਾ ਹੀ ਹੈ। ਇੱਕ ਆ ਗੁਲਾਬੀ ਫੁੰਜੇ ਵਾਲਾ ਬਈ, ਜਿਹੜਾ ਘਰੇ ਉੱਡਦਾ ਰਿਹਾ ਤਾਂ ਕਾਫੀ ਜ਼ੋਰ ਜਮਾ ਸੀਗਾ।
ਉਹ ਹੈਗਾ ਇਹ?
ਹਾਂ, ਸ਼ਾਹ ਨਹੀਂ ਨਹੀਂ, ਉਹ ਪੁਰਾਣਾ ਨਹੀਂ, ਜਿਹੜਾ ਇੱਥੇ ਉੱਡਦਾ ਰਿਹਾ ਗਾ, ਘਰੇ ਉੱਡਦਾ ਰਿਹਾ ਪਿਛਲੇ ਸਾਲ ਹੀ ਉੱਡਦਾ ਰਿਹਾ ਇਹ।
ਅੱਛਾ, ਉਹਦਾ ਪੋਤਾ ਹੈ ਉਹ, ਪੋਤਾ ਆਖੀ ਨਾ ਉਹਦਾ, ਉਹ ਆਪ ਹੀ ਆ।
ਉਹ ਆਪ ਹੀ ਹੈ, ਆਪ ਹੀ ਹੈ ਜਿਹੜਾ ਇੱਥੇ ਉੱਡਦਾ ਰਿਹਾ, ਤਾਂ ਕਰਕੇ।
ਉਂਝਲ ਦੋ ਨਹੀਂ ਸੀ ਆਪਣੇ ਕੋਲੇ।
ਠੀਕ ਆ, ਛੱਡ ਦੇ, ਸ਼ਿਫਟ ਕਰ ਦਿਓ ਇਹਨਾਂ ਨੂੰ ਇੱਧਰ।
ਤੇ ਇੱਕ ਮਿੰਟ ਆ ਤਾਂ ਵੱਡੇ ਕਬੂਤਰਾਂ ਹੀ ਛੱਡ ਦਿੰਨੇ ਇਹਨੂੰ ਤਾਂ, ਠੀਕ ਹੈ, ਵੀ ਸਾਰੇ ਇਧਰ ਨੂੰ ਮਾੜਾ ਜਾ ਵਾਪਸ ਨਾ ਮੁੜੇ ਹੀ। ਤੇ ਆ ਯਾਰ ਮੁਕਤਸਰ ਵਾਲਿਆਂ ਨੂੰ ਦੇਣ ਦੀ ਰਾਏ ਕਬੂਤਰ ਯਾਰ ਇਹ, ਠੀਕ ਹੈ ਕਿ ਨਹੀਂ? ਚੱਲ ਇਹਨੂੰ ਵੀ ਕਰਾਂ ਵੱਡੇ ਕਬੂਤਰਾਂ ਹੀ ਛੱਡ ਦਿੰਨੇ ਆਪਾਂ, ਮੈਂ ਤਾਂ ਕਹਿਣਾ ਨਾ।
ਹੂੰ।
ਓਕੇ ਹੋ ਰਿਪੋਰਟ ਲਾ ਬੰਦ ਕਰ ਦੇ। ਕਬੂਤਰੀ ਬਈ ਜਿਹੜਾ ਚਿੱਟੀਆਂ ਵਾਲਾ ਟੈਂਕੀ ਤੇ ਮੇਰਾ ਕੱਪ ਜਿੱਤਿਆ ਜਿਹੜਾ, ਉਹਦੀ ਸਕੀ ਭੈਣ, ਉਦੋਂ ਅਗਲੇ ਸਾਲ ਕਢਾਈ ਸੀਗੀ ਇਹ।
ਹਾਂਜੀ, ਉਸਕੀ ਸਕੀ ਬਹਿਨ ਹੈ। ਹਾਂਜੀ।
ਉਹ ਨਿਕਲਿਆ ਸੀ 2021 ਚ, ਇਹ ਕਢਾਈ ਸੀ 2023 ਚ ਮੇਰੇ ਹਿਸਾਬ ਨਾਲ ਯਾਰ, ਸ਼ਾਇਦ ਇਹ 2023 ਵੇਲੇ ਦੀ ਹੈ ਇਹ, ਠੀਕ ਹੈ ਕਿ ਨਹੀਂ?
ਠੀਕ ਹੈ ਜੀ।
ਇਹ ਉਹ ਕਬੂਤਰੀ ਹੈ ਗੁਲਾਬੀ ਕਾਂਤਰਾਂ ਵਾਲੀ ਸ਼ਾਹ ਅੱਖੀ, ਉਹਦੀ ਸਕੀ ਭੈਣ ਹੈ, ਜਿਹੜੇ ਇੱਥੇ ਕਦੇ ਜਾਲੀ ਚ ਵੱਜਦੀ ਸੀ ਆ ਕੇ ਵਿਚਾਰੀ, ਗਰਮੀ ਬਾਹਲੀ ਸੀ, ਕਦੇ ਸਿੱਧੀ ਅੰਦਰ ਵੜ ਜਾਂਦੀ ਸੀਗੀ ਆ ਕੇ।
ਠੀਕ ਹੈ। ਹਾਂਜੀ।
ਰੰਗ ਵੀ ਲੱਗਾ ਹੋਣਾ ਕਾਂਤਰਾਂ ਤੇ ਗੁਲਾਬੀ ਆ ਮਾੜਾ ਮਾੜਾ, ਠੀਕ ਹੈ।
ਹਾਂ, ਲੱਗਿਆ ਹੋਇਆ ਜੀ।
ਇਹ ਉਹ ਕਬੂਤਰੀ ਹੈ। ਤੇ ਮੈਂ ਕਿਹਾ ਯਾਰ ਆਪਣੇ ਕੋਲੇ ਤਾਂ ਇਹਦੀ ਇੱਕ ਭੈਣ ਬੈਠੀ ਹੈ, ਰੋਕ ਰੱਖੀ ਹੈ, ਇੱਕ ਐਤਕੀ ਭਰਾ ਵੀ ਕਢਾਇਆ ਹੈ, ਦੋ, ਤੇ ਇੱਕ ਇਹਦੀ ਸ਼ੁਭਦੀਪ ਕੋਲੇ ਬੈਠੀ ਹੈ ਰੱਤੀ ਜੀ, ਤਿੰਨ, ਇੱਕ ਇਹਦੇ ਨਾਲ ਦੀ ਸੁਖਿੰਦਰ ਕੋਲੇ ਬੈਠੀ ਹੈ, ਚਾਰ।
ਹੂੰ।
ਮੈਂ ਕਿਹਾ ਲੋਰ ਨਾ ਲੈ ਜੇ।
ਤੇ ਪਾੜਨਾ ਨਹੀਂ ਯਾਰ, ਲੈਂਦੀ ਤਾਂ ਕੋਈ ਨਾ, ਲੈ ਜੂ, ਲੈ ਜੂਗੀ ਤਾਂ ਫੇਰ ਚੜਾ ਲਾਂਗੇ, ਕਿੱਡੀ ਗੱਲ ਹੈ ਕਿਤੇ ਊਂ
ਖਲਿਆਰ ਦੀ ਕਿਤੇ।
ਉਹ ਕੀ ਕਰੀ ਜਾਂਦਾ ਏ?
ਨਾ ਢੇੜਦੀ। ਉਹ ਮਗਰ ਗੇਮ ਨਾ ਵਿਖਾਓ, ਮਗਰ ਗੇਮ ਭੱਜੀ ਫਿਰਦੀ ਆ ਤੁਹਾਡੇ, ਠੀਕ ਹੈ ਕਿ ਹਾਂ, ਤਾਂ ਕਰਕੇ ਚੌੜ ਨਾ ਕਰੋ ਉਹਦੇ ਨਾਲ, ਮਾਂ ਮਨ ਸੈੱਟ ਹੈ ਬੰਦੇ ਦਾ।
ਲੱਤ ਬੰਨੀ ਪਊਗੀ ਉਹਦੀ, ਖੱਬੀ ਲੱਤ।
ਲੈ ਮੁੰਡਿਆ, ਆਹ ਕਬੂਤਰੀ ਹੈ, ਠੀਕ ਹੈ, ਤੇ ਸਾਂਭ ਕੇ ਰੱਖਣ ਵਾਲੀ ਚੀਜ਼ ਹੀ ਹੈ।
ਹੂੰ।
ਬੱਚੇ ਕਢਾ ਲੈ ਜਿੰਨੇ ਮਰਜੀ, ਬਸ ਕੋਈ ਬਿੱਲੀ ਨਾ ਚੱਕੇ, ਉੱਡ ਗਈ ਤਾਂ ਘਰੇ ਆ ਜਾਊਗੀ, ਕੋਈ ਗੱਲ ਨਹੀਂ। ਤੇ ਸਕੀ ਅੰਦਰੋਂ ਕਿਤੇ ਬਿੱਲੀ ਨਾ ਚੱਕ ਕੇ ਲੈ ਜੇ, ਹਨਾ ਯਾਰ।
ਸਹੀ ਗੱਲ ਹੈ।
ਜਿਵੇਂ ਜਿਵੇਂ ਵੱਡੇ ਹੁੰਦੇ ਆਂਦੇ ਨਾ ਕੰਜਰ ਦੇ ਸੁਨੱਖੇ ਹੀ ਬਣਦੇ ਤੁਰਿਆਂ ਤੇਰਾ, ਇੰਨੇ ਪੈਰ ਜਾਮਣੀ ਹੈ ਨਹੀਂ ਜਿੰਨੇ ਹੁਣ ਕਰੀ ਪਈ ਇਹ ਹੈ। ਇੰਨੇ ਗੂੜੇ ਪੰਜੇ ਹੈ ਨਹੀਂ ਸੀ ਇਹਨਾਂ ਦੇ, ਠੀਕ ਹੈ ਕਿ ਨਹੀਂ? ਬਸ ਇਹ ਕਬੂਤਰੀ ਸ਼ਾਹ ਅੱਖੀ ਲੈ chobbar ਤੇਰੇ ਹਵਾਲੇ ਹਨਾ, ਤੇ ਉਹ ਚਿੱਟੀਆਂ ਦੀ ਭੈਣ ਆ ਸਗੀ ਜਿਹੜਾ ਟੈਂਕੀ ਤੇ ਮਰਿਆ।
ਤੇ
ਇਹਦੇ ਨਾਲ ਦੇ ਦਿੱਤੇ ਬਹੁਤ ਘੱਟ ਆ, ਮੇਨ ਮੇਨ ਬੰਦਿਆਂ ਕੋਲ ਹੀ ਹੈ। ਇੱਕ ਇਹਨੂੰ ਦਿੱਤੀ ਹੈ, ਇੱਕ ਆ ਦੋ ਆਪਣੇ ਕੋਲੇ ਹੈ, ਇੱਕ ਸ਼ੁਭਦੀਪ ਕੋਲੇ, ਇੱਕ ਸੁਖਜਿੰਦਰ ਕੋਲੇ ਹੈ, ਇੱਕ ਨੂੰ ਸੱਪ ਖਾ ਗਿਆ ਸੀ ਤੇ ਬਸ ਇੰਨੀਆਂ ਕੀ ਸੀਗਾ।
ਹਾਂ
ਇੱਕ ਨੂੰ ਬਾਏ ਲੱਗਿਆ ਸੀ ਪਿਛਲੇ ਵਾਰੀ ਸਟਾਰਟਿੰਗ ਜਿਹੜੀ ਸੁੱਜ ਕੇ ਡਿੱਗ ਪਈ ਸੀਗਾ, ਠੀਕ ਹੈ।
ਹਾਂ।
ਇਹ ਹੈ ਬਸ, ਓਕੇ ਆ ਜੀ, ਸੈੱਟ ਹੈ, ਘਰੇ ਲੈ ਜਾਊਗਾ।
ਮੇਰੀ
ਦੋ ਇੱਧਰ ਛੱਡ ਦੇ, ਦੋ ਇੱਥੇ ਸਪੇਅਰ ਤੇ ਕਾਂਤਰ ਵਾਲਾ ਬੈਠੇ ਰਹਿ ਗਏ, ਉਹ ਕੱਲ ਨੂੰ ਆਪੇ ਸੈਟਿੰਗ ਕਰ ਦੂੰਗਾ ਮੈਂ।
ਹਾਂਜੀ।
ਹਾਂਜੀ ਮੇਰੇ ਵੀਰੋ, ਤੇ ਲੈ ਆਂਦੀ ਜੀ ਰੋਟੀ ਐਂਡ ਲੱਸੀ ਆਪਣੀ ਤੇ ਆਪਣੇ ਮਿੱਤਰ ਲਿਓ ਪ੍ਰੀਤ ਦੀ, ਠੀਕ ਹੈ। ਤੇ ਪਹਿਲੇ ਨੰਬਰ ਤੇ ਪਾਈਏ ਆਪਾਂ ਲਿਓ ਨੂੰ। ਲਓ ਜੀ, ਕਰਤੇ ਜੀ ਇਹਦੇ ਰੋਟੀ ਰੈੜੇ ਮੇਰੇ ਵੀਰ। ਓਹੋ ਹੋ, ਲੈ ਲਿਓ ਬੇਟਾ, ਖਾਓ ਰੋਟੀ ਤੇ ਪੀਓ ਲੋ ਨੂਣ ਤੇ ਕਰੋ ਐਸ। ਹਾਂਜੀ, ਤੇ ਪਾ ਦਈਏ ਜੀ ਲਿਓ ਨੂੰ ਲੱਸੀ ਵੀ। ਰੋਟੀ ਨਹੀਂ ਖਾਧੀ ਹੋਈ, ਕੱਲੀ ਦਾਲ ਦਾਲ ਖਾ ਕੇ ਉੱਤੋਂ। ਲੈ ਸ਼ੇਰਾ, ਬਲੇਡ ਦੇ ਲੱਸੀ। ਐਂ ਡੱਕ ਗਿਆ ਪੂਰਾ ਹੁਣ ਇਹ ਵਧੀਆ, ਐ ਜਮਾ ਰੈਸਟ ਕਰਕੇ ਪੈ ਜਾਊਗਾ। ਸਾਡਾ ਹੀ ਵਾ ਕੰਮ ਨਿਬੜਿਆ ਵਧੀਆ ਅੱਜ। ਕਮਰੇ 'ਚ ਵੀ ਝਾੜੂ ਝੂੜੂ ਲਾਤਾ ਸੀ ਮੁੰਡਿਆਂ ਨੇ ਹਨਾ, ਦਵਲੀ ਵਰਗਿਆਂ ਨੇ, ਤੇ ਬਾਹਰ ਵੀ ਸੈੱਟ ਹੈ ਕੰਮ। ਬਸ ਗੇਮ ਆ ਫਿਰ ਦੂਰੀ ਇੰਸਟਾਲ ਕਰ ਲਈ PUBG, ਲਾਉਣੇ ਆ ਦੋ ਚਾਰ ਮੈਚ ਤੇ ਸੌਂਨੇ ਹੈਗੇ ਬਸ। ਹਾਂਜੀ ਮੇਰੇ ਵੀਰੋ, ਉਹ ਪੁੱਤ ਬਗਾਨੇ ਬਾਅਦ 'ਚ ਟੱਕਰ ਲਿਓ, ਪਤਾ ਨਹੀਂ ਕਿਹੜਾ ਛੰਡੀ ਪਿਆ। ਚਲੋ ਕੋਈ ਨਾ, ਖੁਸ਼ੀ ਦਾ ਮਾਹੌਲ ਆ ਭਾਈ ਕਿਸ ਦੇ ਘਰੇ। ਆਪਣੇ ਘਰ ਦੀ ਬਈ ਸਪਲਾਈ ਖਰਾਬ ਹੋ ਗਈ ਬਿਜਲੀ ਦੀ, ਹੋਈ ਇੱਕ ਲਾਈਟ ਖਰਾਬ ਸੀ ਸਿਰਫ ਨਾ, ਮੈਂ ਸਾਰੇ ਛੇੜ ਤੇ ਉਹ ਸਾਰੇ ਘਰ ਦੀ ਲਾਈਟ ਹੀ ਉੱਡ ਗਈ। ਅੱਧੀ ਰਾਤ ਹੋਈ ਪਈ, ਹੁਣ ਆਇਆ ਉੱਤੇ ਆਇਆ ਮੈਂ ਹਨਾ, ਤੇ ਦੇਖਦੇ ਆ ਚਲੋ ਕੀ ਬਣਦਾ। ਮੈਂ ਕਰਕੇ ਵੇਖਾਂ ਸੈੱਟ, ਇੱਥੋਂ ਆ ਜ਼ਰੂਰ ਟੁੱਟ ਗਿਆ ਨਾ। ਮੈਂ ਚਲੋ ਦੇਖਦਾ, ਰੋਕ ਕੇ ਕਰਦਾ ਫਿਰ ਵੀਡੀਓ ਕੰਟੀਨਿਊ ਹਨਾ, ਦੇਖਦੇ ਆ ਫਿਰ ਚੱਲਦੀ ਹੈ ਕਿ ਨਹੀਂ ਲਾਈਟ।